ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆਏ ਦਿਨ ਹੀ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਅਜਿਹੀ ਵੀਡੀਓ ਵਾਇਰਲ ਹੋ ਜਾਂਦੀ ਹੈ ਜਿਸ ਨੂੰ ਵੇਖ ਕੇ ਨਾ ਇੱਕ ਵਾਰ ਤਾਂ ਬੰਦਾ ਹੈਰਾਨ ਰਹਿ ਜਾਂਦਾ ਹੈ। ਇਸ ਵੀਡੀਓ ਵਿੱਚ ਨਾ ਤੁਸੀਂ ਵੇਖ ਸਕਦੇ ਹੋ, ਇੱਕ ਕੁੜੀ ਨਾ ਦਰਬਾਰ ਸਾਹਿਬ ਦੇ ਬਾਹਰ ਖੜ ਕੇ ਰੀਲ ਬਣਾ ਰਹੀ ਹੁੰਦੀ ਹੈ ਤੇ ਲੋਕੇਸ਼ਨ ਤੁਸੀਂ ਵੇਖ ਸਕਦੇ ਹੋ। ਲੋਕੇਸ਼ਨ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਦਰਬਾਰ ਸਾਹਿਬ ਦੀ ਵੀਡੀਓ ਹੈ, ਜਿਹੜੇ ਜਾਣਕਾਰ ਨੇ। ਤੇ ਤੁਸੀਂ ਇਸ ਵੀਡੀਓ ਵਿੱਚ ਨਾ ਵੇਖੋ ਕਿ ਇੱਕ ਕੁੜੀ ਨਾ ਜਾਣ ਬੁੱਝ ਕੇ ਦੋ ਸਿੱਖ ਮੁੰਡਿਆਂ ਦੇ ਕੋਲ ਜਾ ਕੇ ਨਾ ਰੀਲ ਬਣਾਉਣ ਲੱਗਦੀ ਹੈ, ਉਹਨਾਂ ਦੇ ਨਾਲ ਜਾਣ ਬੁੱਝ ਕੇ ਟਕਰਾਉਂਦੀ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ। ਵਿਚਾਰੇ ਸਿੰਘ ਭਲੇ ਮਾਨਸ ਸੀ, ਜਿਸ ਤੋਂ ਬਾਅਦ ਉਹ ਇਹਨੂੰ ਇਗਨੋਰ ਕਰਕੇ ਨਾ ਇੱਥੋਂ ਚਲੇ ਜਾਂਦੇ ਨੇ। ਦੇਖ ਲਓ ਅੱਜ ਕੱਲ੍ਹ ਦੀਆਂ ਕੁੜੀਆਂ ਦਾ ਹਾਲ। ਜੇ ਕੋਈ ਬੰਦਾ ਹੋਰ ਹੁੰਦਾ ਹੈ ਤਾਂ ਇਸ ਕੁੜੀ ਨਾਲ ਪੱਕਾ ਉਹਨਾਂ ਨੇ ਛੇੜਖਾਨੀ ਕਰਨੀ ਸੀ ਜਾਂ ਫਿਰ ਇਸ ਕੁੜੀ ਨੇ ਕੋਈ ਨਾ ਕੋਈ ਹਊਆ ਜ਼ਰੂਰ ਬਣਾਉਣਾ ਸੀ, ਪਰ ਉਹ ਭਲੇ ਮਾਨਸ ਬੰਦੇ ਇਹਨੂੰ ਇਗਨੋਰ ਕਰਕੇ ਉੱਥੋਂ ਚਲੇ ਜਾਂਦੇ ਨੇ, ਕੁਝ ਵੀ ਨਹੀਂ ਬੋਲਦੇ। ਪਰ ਜੇ ਸਿੰਘ ਇਹਨੂੰ ਵੀਡੀਓ ਬਣਾਉਣ ਤੋਂ ਕੋਈ ਨਾ ਕੋਈ ਰੋਕ ਦਿੰਦਾ ਹੈ, ਤਾਂ ਪੱਕਾ ਇਹਨੇ ਵਿਵਾਦ ਖੜਾ ਕਰਨਾ ਸੀ। ਜਿਵੇਂ ਤੁਸੀਂ ਵੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਬਹੁਤ ਲੋਕਾਂ ਨੇ ਵਿਵਾਦ ਖੜੇ ਕੀਤੇ, ਉਹ ਵੀ ਵੀਡੀਓ ਬਣਾਉਣ ਕਰਕੇ। ਹੁਣ ਕਈ ਲੋਕਾਂ ਨੂੰ ਇਹ ਵੀਡੀਓ ਨਾ ਆਮ ਜਿਹੀ ਲੱਗ ਰਹੀ ਹੋਣੀ ਹੈ, ਪਰ ਇਸ ਵੀਡੀਓ ਨੂੰ ਜੇ ਤੁਸੀਂ ਧਿਆਨ ਨਾਲ ਵੇਖੋ, ਪਹਿਲਾਂ ਤਾਂ ਕੁੜੀ ਪਿੱਛੇ ਵੇਖਦੀ ਹੈ ਤਾਂ ਉਹ ਜਾਣ ਬੁੱਝ ਕੇ ਪਿੱਛੇ ਜਾਂਦੀ ਹੈ। ਆਹ ਵੀਡੀਓ ਵਿੱਚ ਤੁਸੀਂ ਦੇਖ ਵੀ ਸਕਦੇ ਹੋ, ਇਹ ਕੁੜੀ ਸ਼ਾਇਦ ਜਾਣ ਬੁੱਝ ਕੇ ਇਹਨਾਂ ਨਾਲ ਪੰਗੇ ਲੈਣ ਦੀ ਕੋਸ਼ਿਸ਼ ਕਰ ਰਹੀ ਸੀ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜਰੂਰ ਸਾਂਝੇ ਕਰਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।